ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome on my page. ਜੇ ਤੁਸੀਂ ਸਾਨੂੰ YouTube ਤੇ ਪਹਿਲੀ ਵਾਰ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਜੀ। ਬੈਲ ਆਈਕਨ ਨਾਲ ਕੀ ਹੁੰਦਾ, ਤੁਹਾਡੇ ਤੱਕ ਨੋਟੀਫਿਕੇਸ਼ਨ ਪਹਿਲਾਂ ਆ ਜਾਂਦੀ ਹੈ। ਬਹੁਤ ਹੀ ਪਿਆਰੇ ਪਿਆਰੇ ਜਿਹੇ ਪ੍ਰਿੰਟ ਤੁਹਾਡੇ ਤੱਕ ਆਪਾਂ ਲੈ ਕੇ ਆਉਂਦੇ ਆ ਹਨਾ। ਇਨ ਪ੍ਰਿੰਟ ਦੇ ਹਨਾ ਵੀਡੀਓ ਤੁਹਾਡੇ ਤੱਕ ਪਹੁੰਚਣੀ ਬਹੁਤ ਜ਼ਰੂਰੀ ਹੈ ਜੀ, ਪਹਿਲਾਂ ਪਹੁੰਚਣੀ ਬਹੁਤ ਜ਼ਰੂਰੀ ਹੈ ਕਿਉਂਕਿ ਪ੍ਰਿੰਟ ਬਹੁਤ ਤੇਜ਼ੀ ਨਾਲ ਨਿਕਲਦੇ ਨੇ। ਬਾਕੀ ਅੱਜ ਅੱਜ ਦੀ ਵੀਡੀਓ ਰਹੂਗੀ ਜੀ ਆਪਣੀ ਵਰਕ ਵਾਲੇ ਸੂਟਾਂ ਦੀ, ਤੇ ਤੁਸੀਂ ਵੀਡੀਓ ਨੂੰ ਪਲੀਜ਼ ਲਾਸਟ ਤੱਕ ਜ਼ਰੂਰ ਦੇਖਿਓ, ਚ ਸਟੱਫ ਲੱਗਿਆ ਕਿਵੇਂ ਦਾ ਲੱਗਿਆ ਤੇ ਵਰਕ ਕਿਵੇਂ ਦਾ ਹੋਇਆ, ਪੂਰਾ ਡਿਟੇਲ ਚ ਤੁਹਾਨੂੰ ਉਹ ਸੂਟਾਂ ਬਾਰੇ ਦੱਸਾਂਗੇ। ਵੀਡੀਓ ਸ਼ੁਰੂ ਕਰਦੇ ਹਾਂ ਤੇ ਪਲੀਜ਼ ਲਾਈਕ ਕਮੈਂਟ ਵੀ। ਹਾਂਜੀ, ਜਿਹੜਾ ਪਹਿਲਾ ਸੂਟ ਤੁਹਾਨੂੰ ਦਿਖਾਉਣਾ ਸ਼ੁਰੂ ਕਰਦੇ ਹਾਂ, ਇਹ ਮਲਾਈ ਕਾਟਨ ਸਟੱਫ ਤੇ ਬਣਿਆ ਹੋਇਆ ਜੀ। ਸਟੱਫ ਬਹੁਤ ਹੀ ਜ਼ਿਆਦਾ ਸੌਫਟ ਆ, ਆਪਣੇ ਮਸ਼ੀਨਵਰਕ ਦੇ ਸੂਟ ਜ਼ਿਆਦਾਤਰ ਇਸੇ ਤੇ ਹੀ ਬਣਦੇ ਨੇ। ਬਹੁਤ ਪਿਆਰਾ, ਤੁਸੀਂ ਵਰਕ ਸਾਰਾ ਚੈੱਕ ਕਰ ਸਕਦੇ ਹੋ। ਦੇਖੋ ਤੁਸੀਂ ਵਰਕ ਤੁਸੀਂ ਚੈੱਕ ਕਰ ਸਕਦੇ ਹੋ। ਜਿਹੜਾ ਇਹਦੇ ਸ਼ਰਟ ਦੇ ਕਾਰਨਰ ਤੇ ਫਲਾਰ ਬਣੇ ਹੋਣਗੇ ਤੇ ਵਿੱਚ ਵੀ ਫਲਾਰ ਬਣੇ ਹੋਏ ਨੇ। ਇਹ ਦੇਖੋ ਤੁਸੀਂ, ਸੈਂਟਰ 'ਚ ਵੀ ਫਲਾਰ ਆ ਜਾਣਗੇ ਤੇ ਬਾਕੀ ਆਪਣਾ ਹਨਾ ਬੈਕ ਤੇ ਵੀ ਕੰਮ ਹੋਇਆ। ਇਹ ਬੈਕ ਦੇ ਕਾਰਨਰ ਆ ਗਏ ਜੀ ਤੇ ਬੈਕ ਤੇ ਇਸ ਤਰ੍ਹਾਂ ਦਾ ਫਲਾਰ ਤੁਹਾਨੂੰ ਮਿਲੂਗਾ। ਇਹ ਉੱਪਰ ਨੈਕ ਕੋਲੇ ਫਲਾਰ ਆ ਗਿਆ ਜੀ। ਇਹ ਬੈਕ ਬਣੀ ਹੋਈ ਹੈ ਸੂਟ ਦੀ। ਬਾਕੀ ਇਸ 'ਚ ਆਪਣਾ ਜਿਹੜਾ ਸਟ੍ਰੇਟ ਸਲਵਾਰ ਦਾ ਕੰਮ ਵੀ ਹੋਇਆ, ਇਸ ਤਰ੍ਹਾਂ ਬੂਟੇ ਬਣੇ ਹੋਏ ਆ ਸਟ੍ਰੇਟ ਸਲਵਾਰ ਤੇ। ਸੇਮ ਬੂਟੇ ਆਪਾਂ ਇਸ ਤਰ੍ਹਾਂ ਬਾਜੂ ਤੇ ਵੀ ਮਿਲਣਗੇ। ਇਸ ਤਰ੍ਹਾਂ ਦਾ ਕੰਮ ਹੈ ਜਿਹੜਾ ਬਾਜੂ ਤੇ ਵੀ ਹੋਇਆ ਹੋਇਆ। ਸੇਮ ਆਪਾਂ ਦੋ ਸੂਟ ਰੈਡੀ ਕੀਤੇ ਨੇ ਜੀ ਇਸ 'ਚ, ਬਾਕੀ ਆਪਣੇ ਹੋ ਰਹੇ ਨੇ ਸੂਟ ਰੈਡੀ। ਇਹ ਦੇਖੋ ਤੁਸੀਂ, ਬਹੁਤ ਹੀ ਪਿਆਰਾ ਜਿਹਾ ਕੰਮ ਹੈ। ਮਾਵਾਂ ਧੀਆਂ ਦੇ ਸੂਟ ਸੀ ਜੀ ਇਹ ਬਣੇ ਨੇ ਜਿਹੜੇ। ਸੇਮ ਕੰਮ ਮਿਲੂਗਾ, ਅੱਗੇ ਪਿੱਛੇ ਸਾਰਾ ਸੇਮ ਹੋਇਆ ਹੋਇਆ ਜੀ। ਤੇ ਇਸ ਤਰ੍ਹਾਂ ਬਾਜੂ ਤੇ ਕੰਮ ਮਿਲੂਗਾ ਤੇ ਪੌਂਚਿਆਂ ਤੇ ਕੰਮ ਮਿਲੂਗਾ। ਇਹਨਾਂ ਨਾਲ ਦੁਪੱਟੇ ਵਗੈਰਾ ਸਾਰਾ ਹਨਾ ਰੈਡੀ ਕਰਨਾ, ਪੂਰਾ ਸੂਟ ਤੁਹਾਨੂੰ ਸਟਿਚ ਹੋਣ ਤੋਂ ਬਾਅਦ ਹੀ ਦਿਖਾਵਾਂਗੇ। ਅੱਗੇ ਆ ਗਿਆ ਜੀ ਆਪਣਾ ਰਸਟ ਕਲਰ ਦਾ ਸੂਟ, ਬਹੁਤ ਹੀ ਪਿਆਰਾ ਜਿਹਾ ਜਿਹੜਾ ਸੂਟ ਬਣਿਆ। ਇਹ ਆਪਣੇ ਕੋਲੇ ਸੂਟ ਅਵੇਲੇਬਲ ਹੈ ਜੀ, ਆਪਾਂ ਕਈ ਸੂਟ ਰੈਡੀ ਕਰਵਾਏ ਸੀਗੇ ਇਹ। ਜਿਵੇਂ ਇਹ ਤੇ ਕੰਮ ਆ ਗਿਆ ਜੀ, ਆਪਾਂ ਫਰੰਟ ਦਾ ਕੰਮ ਤੁਹਾਨੂੰ ਦਿਖਾਉਣੇ ਆ ਪਹਿਲਾਂ। ਇਸ ਤਰ੍ਹਾਂ ਘੇਰੇ ਤੇ ਵੇਲ ਆਊਗੀ, ਇਸ 'ਚ ਪਿੰਟੈਕਸ ਪੈ ਕੇ ਲੇਸ ਜਿਹੜੀ ਹੈ ਲਾਉਣੀ ਆ, ਬਹੁਤ ਪਿਆਰਾ ਕੰਮ ਬਣੂਗਾ ਸਾਰਾ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਬਾਟਮ ਤੇ ਵੀ ਤੁਹਾਨੂੰ ਇਸ ਤਰ੍ਹਾਂ ਦਾ ਕੰਮ ਮਿਲੂਗਾ। ਤੁਸੀਂ ਇਹਨਾਂ ਨੂੰ ਕਿਸੇ ਹੋਰ ਕਲਰ 'ਚ ਵੀ ਕਸਟਮਾਈਜ਼ ਕਰਵਾ ਸਕਦੇ ਹੋ। ਬਹੁਤ ਹੀ ਜੈਨੂਇਨ ਪ੍ਰਾਈਸ ਤੇ ਤੁਹਾਨੂੰ ਇਹ ਸੂਟ ਮਿਲਣਗੇ। ਇਸ ਤਰ੍ਹਾਂ ਬਾਜੂ ਦਾ ਕੰਮ ਮਿਲੂਗਾ ਜੀ ਤੁਹਾਨੂੰ ਤੇ ਇਸ ਤਰ੍ਹਾਂ ਜਿਹੜੀ ਹੈ ਸਲਵਾਰ ਦਾ ਕੰਮ ਆ ਗਿਆ ਦੂਜੇ ਪੌਂਚੇ ਦਾ। ਬਹੁਤ ਹੀ ਜੈਨੂਇਨ ਜਿਹੇ ਪ੍ਰਾਈਸ ਤੇ ਤੁਹਾਨੂੰ ਇਹ ਸਾਰੇ ਸੂਟ ਮਿਲ ਜਾਣਗੇ। ਦੁਪੱਟੇ ਵਗੈਰਾ ਤੁਸੀਂ ਆਪਣੀ ਚੋਇਸ ਤੇ ਰੈਡੀ ਕਰਵਾ ਸਕਦੇ ਹੋ ਇਹਨਾਂ ਨਾਲ। ਤੇ ਆਪਣਾ ਇਹ ਆ ਗਿਆ ਜੀ ਮੋਸਟ ਡਿਮਾਂਡਿੰਗ ਹੈ ਜਿਹੜਾ ਡਿਜ਼ਾਈਨ ਰਿਹਾ ਕਾਫੀ, ਇਹ ਚ ਹਨਾ ਰੈਡੀ ਵੀ ਹੋਇਆ ਸੂਟ। ਇਹ ਦੇਖੋ ਤੁਸੀਂ, ਇਹ ਚ ਗ੍ਰੀਨ ਥ੍ਰੈਡ ਲੱਗਿਆ ਹੋਇਆ। ਇਹ ਸੂਟ ਔਰ ਇਹ ਸੂਟ ਜੇ ਤੁਸੀਂ ਹੁਣੀ ਬਾਏ ਕਰਦੇ ਹੋ ਤਾਂ ਅਸੀਂ ਕੱਲ ਹੀ ਡਿਸਪੈਚ ਕਰ ਸਕਦੇ ਹਾਂ, ਆਪਣੇ ਕੋਲੇ ਰੈਡੀ ਪਏ ਨੇ ਜੀ ਸੂਟ ਇਹ। ਇਹ ਦੇਖੋ ਤੁਸੀਂ, ਇਹ ਆ ਗਿਆ ਜੀ ਨੈਕ ਬਣਿਆ ਹੋਇਆ ਪਿਛਲਾ ਤੇ ਇਹ ਆ ਗਿਆ ਜੀ ਬੈਕ ਦਾ ਪੀਸ, ਬੈਕ ਤੇ ਫਲਾਰ ਬਣਿਆ ਹੋਇਆ। ਤੇ ਅੱਗੇ ਤੁਹਾਨੂੰ ਬਾਜੂ ਦਾ ਕੰਮ ਦਿਖਾਉਣੇ ਆ।
ਇਹ ਆ ਗਿਆ ਜੀ ਬਾਜੂ ਤੇ ਕੰਮ, ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ ਹੋਇਆ। ਇੱਕ ਆਪਣੇ ਕੋਲੇ ਬਲੈਕ ਤੇ ਰੈਡੀ ਹੋਇਆ ਹੋਇਆ ਸੇਮ ਪੀਸ। ਇਹ ਦੇਖੋ ਤੁਸੀਂ, ਬਲੌਕ ਪੇਂਟ ਦੇ ਆਪਾਂ ਦੁਪੱਟੇ ਰੈਡੀ ਕਰਨੇ ਦਿੱਤੇ ਇਹਨਾਂ ਨਾਲ। ਇਹ ਆ ਗਿਆ ਜੀ ਜਿਹੜਾ ਹਨਾ ਫਰੰਟ ਸੇਮ ਜਿਵੇਂ ਉਹ ਸੂਟ ਰੈਡੀ ਹੋਇਆ ਉਵੇਂ ਹੋਇਆ, ਬੈਕ ਤੇ ਵੀ ਕੰਮ ਆਊਗਾ ਤੇ ਬਾਜੂ ਤੇ ਵੀ ਕੰਮ ਆਊਗਾ। ਬਹੁਤ ਹੀ ਪਿਆਰੇ ਜਿਹੇ ਸੂਟ ਰੈਡੀ ਹੋਏ ਨੇ। ਇੱਕ ਸੂਟ ਤੁਹਾਨੂੰ ਇਹ ਵਾਲਾ ਵੀ ਦਿਖਾ ਦਿੰਨੇ ਆ। ਇਹ ਆਪਾਂ ਹੋਰ ਵੀ ਸੂਟ ਰੈਡੀ ਕੀਤਾ ਸੀ, ਦੋ ਸੂਟ ਹੀ ਰੈਡੀ ਹੋਏ ਸੀ, ਆਪਾਂ ਪਹਿਲਾਂ ਵੀ ਦਿਖਾ ਚੁੱਕੇ ਆ ਤੁਹਾਨੂੰ। ਇਹ ਸੂਟ ਸੇਮ ਰੈਡੀ ਕਰਵਾਇਆ ਸੀ, ਉਹਨਾਂ ਨੇ ਹੀ ਇੱਕ ਹੋਰ ਸੂਟ ਰੈਡੀ ਕਰਵਾਇਆ। ਇਹ ਦੇਖੋ, ਇਹ ਆ ਗਿਆ ਪੌਂਚਿਆਂ ਦਾ ਕੰਮ ਤੇ ਇਹ ਆ ਗਿਆ ਜੀ ਸ਼ਰਟ ਦੀ ਪ੍ਰਿੰਟਿੰਗ। ਇਹ ਦੇਖੋ, ਪਹਿਲਾਂ ਮੈਂ ਆਪਣਾ ਸੂਟ ਬਣਵਾਇਆ ਜੀ ਸੇਮ, ਮੈਂ ਦੋ ਸੂਟ ਹੋਰ ਬਣਵਾਏ ਨੇ। ਇਸ ਤੋਂ ਬਾਅਦ ਦੋ ਸ਼ਰਟਾਂ ਦਾ ਪ੍ਰਿੰਟ ਹੀ ਮਿਲਿਆ ਸੀ ਆਪਾਂ ਨੂੰ। ਇਹ ਦੇਖੋ, ਪੈਚ ਲਗਾ ਕੇ ਆਪਾਂ ਜਿਹੜਾ ਵਰਕ ਕੀਤਾ ਤੇ ਟਾਈ ਡਾਈ ਇਸ ਨਾਲ ਦੁਪੱਟਾ ਰੱਖਿਆ, ਦੁਪੱਟੇ ਦੀ ਫਿਨਿਸ਼ਿੰਗ ਹੋਣੀ ਬਾਕੀ ਆ। ਬਾਕੀ ਇੱਕ ਬਹੁਤ ਹੀ ਪਿਆਰਾ ਜਿਹਾ ਹੋਰ ਸੂਟ ਤੁਹਾਡੇ ਲਈ ਲੈ ਕੇ ਆਇਆ। ਇਹਦਾ ਦੁਪੱਟਾ ਵਗੈਰਾ ਵੀ ਬਹੁਤ ਹੀ ਪਿਆਰਾ ਜਿਹਾ ਰੈਡੀ ਹੋਇਆ। ਇਹ ਦੇਖੋ, ਨੈਕ ਤੇ ਤੁਹਾਨੂੰ ਇਸ ਤਰ੍ਹਾਂ ਦਾ ਕੰਮ ਮਿਲੂਗਾ। ਬਿਲਕੁਲ ਜੈਨੂਇਨ ਪ੍ਰਾਈਸ ਤੇ ਤੁਹਾਨੂੰ ਇਹ ਸੂਟ ਮਿਲ ਰਿਹਾ। ਸਾਰਾ ਕੰਮ ਹੈ ਜਿਹੜਾ, ਤੁਸੀਂ ਕੰਮ ਦੀ ਫਿਨਿਸ਼ਿੰਗ ਵੀ ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਜਿਹੜਾ ਕੰਮ ਹੋਇਆ ਹੋਇਆ। ਤੇ ਇਹਦੇ ਬਾਜੂ ਤੇ ਤੁਹਾਨੂੰ ਕੰਮ ਮਿਲੂਗਾ ਇਸ ਤਰ੍ਹਾਂ, ਤੁਸੀਂ ਕੱਟ ਵੀ ਦੇ ਸਕਦੇ ਹੋ, ਜੇ ਕੱਟ ਦੇਣਾ ਨਹੀਂ ਪਸੰਦ ਕਰਦੇ ਤੁਸੀਂ ਸਕਿਪ ਵੀ ਕਰਵਾ ਸਕਦੇ ਹੋ। ਦੁਪੱਟਾ ਦੇਖੋ ਤੁਸੀਂ, ਟੈਬੀ ਲਾਈਨਿੰਗ ਦਾ ਦੁਪੱਟਾ ਜੀ ਇਹਦੇ ਨਾਲ, ਚੈੱਕ ਦਾ ਸੌਰੀ। ਨਵਾਂ ਜਿਹਾ ਸਟੱਫ ਆਇਆ, ਤੁਸੀਂ ਇਹ ਸਟੱਫ ਵੀ ਯੂਜ਼ ਕਰ ਸਕਦੇ ਹੋ, ਬਹੁਤ ਹੀ ਸੌਫਟ ਜਿਹਾ ਸਟੱਫ ਹੈ। ਐਵੇਂ ਦੇ ਦੁਪੱਟੇ ਵੀ ਤੁਸੀਂ ਰੈਡੀ ਕਰਾ ਸਕਦੇ ਹੋ, ਆਪਣੇ ਡਿਜ਼ਾਈਨ ਵੀ ਸਾਨੂੰ ਸੈਂਡ ਕਰ ਸਕਦੇ ਹੋ। ਓਕੇ ਜੀ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਜਿਹੜੀ ਡਿਜ਼ਾਈਨਿੰਗ ਹੈ, ਮਸ਼ੀਨਵਰਕ ਦੀ ਕਲੈਕਸ਼ਨ ਹੈ, ਪਸੰਦ ਆਈ ਹੋਣੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਹਾਂ ਨਵੀਂ ਵੀਡੀਓ 'ਚ।